ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਅਸੀਂ ਦੂਸਰਾ ਪਾਰਟ, ਦੂਸਰਾ ਭਾਗ, ਜਿਹੜਾ ਨਾਵਲ ਗੁਰਦਿਆਲ ਸਿੰਘ ਜੀ ਦਾ ਲਿਖਿਆ ਹੋਇਆ ਮੜ੍ਹੀ ਦਾ ਦੀਵਾ, ਉਹ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਗਸੀਰ ਜਦੋਂ ਸਵੇਰੇ ਉੱਠਿਆ, ਉਦੋਂ ਅਜੇ ਕੁੱਕੜ ਨੇ ਪਹਿਲੀ ਬਾਂਗ ਹੀ ਦਿੱਤੀ ਸੀ। ਹਨੇਰੇ ਪੱਖ ਦੀ ਨੌਵੀਂ ਦਾ ਚੰਨ ਅਜੇ ਹੁਣੇ ਚੜ੍ਹਿਆ ਸੀ। ਜਗਸੀਰ ਨੇ ਨੰਦੀ ਨੂੰ ਆਵਾਜ਼ ਮਾਰੀ, ਉਹ ਜਾਗਦੀ ਹੀ ਪਈ ਸੀ। ਜਗਸੀਰ ਬੱਕਰੀ ਚੋਣ ਲੱਗ ਪਿਆ ਤੇ ਨੰਦੀ ਨੇ ਚਾਹ ਧਰ ਦਿੱਤੀ। ਚਾਹ ਪੀ ਕੇ ਜਗਸੀਰ ਕਾਹਲ ਨਾਲ ਧਰਮ ਸਿੰਘ ਦੇ ਘਰੋਂ ਬਲਦ ਲੈਣ ਤੁਰ ਪਿਆ। ਉੱਥੇ ਅੱਪੜ ਕੇ ਉਹਨੇ ਵੇਖਿਆ ਕਿ ਆਪਣੇ ਨੇਮ ਅਨੁਸਾਰ ਧਰਮ ਸਿੰਘ ਨੇ ਜਗਸੀਰ ਦੇ ਜਾਣ ਤੋਂ ਪਹਿਲਾਂ ਹੀ ਬਲਦਾਂ ਨੂੰ ਪੱਠੇ ਪਾ ਦਿੱਤੇ ਸਨ। "ਪੱਠੇ ਚਰ ਲਏ ਬਾਈ ਬਲਦਾਂ ਨੇ?" ਜਗਸੀਰ ਨੇ ਜਾਂਦੇ ਹੀ ਪੁੱਛਿਆ। "ਹਾਂ, ਖਾਸੇ ਚਿਰ ਦੇ ਪਾਏ ਆ," ਧਰਮ ਸਿੰਘ ਨੇ ਖੁਰਲੀ ਵਿੱਚ ਹੱਥ ਮਾਰਦਿਆਂ ਕਿਹਾ ਤੇ ਬਲਦਾਂ ਨੂੰ ਥਾਪੀ ਦੇ ਕੇ ਬੋਲਿਆ, "ਹੁਣ ਤਾਂ ਕੁੱਖਾਂ ਕੱਢੀ ਖੜੋਤੇ ਐ, ਲੈ ਜਾ।" ਜਗਸੀਰ ਨੇ ਸਦਾ ਵਾਂਗ ਧਰਮ ਸਿੰਘ ਦੇ ਪੈਰਾਂ ਨੂੰ ਹੱਥ ਲਾਏ ਤੇ ਧਰਮ ਸਿੰਘ ਨੇ ਅਸੀਸਾਂ ਦਿੱਤੀਆਂ, "ਤੇਰੀ ਜੜ੍ਹ ਪਤਾਲ ਲੱਗੇ, ਦੇਹ ਨਰੋਈ ਰਹੇ, ਦੂਣਾ ਚੌਣਾ ਹੋਵੇਂ।" ਜਗਸੀਰ ਬਲਦਾਂ ਪਿੱਛੇ ਹਲ ਪਾ ਕੇ ਤੁਰ ਪਿਆ। ਤੁਰਿਆਂ ਜਾਂਦਿਆਂ ਕਦੇ ਉਹਨੂੰ ਧਰਮ ਸਿੰਘ ਦੇ ਵੱਡੇ ਪੁੱਤਰ ਭੰਤੇ ਦੇ ਖਰਵੇਂ ਸੁਭਾਅ ਦਾ ਖ਼ਿਆਲ ਆਉਂਦਾ ਤੇ ਕਦੇ ਧਰਮ ਸਿੰਘ ਦੇ ਹੁਣ ਤੱਕ ਨਿਭਾਏ ਧਰਮ ਦਾ। ਧਰਮ ਸਿੰਘ ਜੋ ਪਿਛਲੇ ਤੀਹਾਂ ਵਰ੍ਹਿਆਂ ਤੋਂ, ਜਦ ਤੋਂ ਜਗਸੀਰ ਕੰਮ ਜੋਗਾ ਹੋਇਆ ਸੀ, ਸਾਲ ਵਿੱਚ ਦੋ ਦਿਨ ਜਦੋਂ ਜਗਸੀਰ ਕਿਆਂ ਨੇ ਆਪਣਾ ਖੇਤ ਵਾਹੁਣ ਜਾਣਾ ਹੁੰਦਾ, ਤੜਕੇ ਉੱਠ ਕੇ ਬਲਦਾਂ ਨੂੰ ਆਪ ਪੱਠੇ ਪਾਉਂਦਾ ਸੀ। ਪਰ ਭੰਤਾ ਵੀ ਇਸੇ ਧਰਮ ਸਿੰਘ ਦਾ ਪੁੱਤਰ ਸੀ, ਜਿਹਨੇ ਰਾਤ ਜਗਸੀਰ ਨੂੰ ਬਲਦਾਂ ਤੋਂ ਵੀ ਜਵਾਬ ਦੇ ਦਿੱਤਾ। ਤੇ ਉਹਦਾ ਜਵਾਬ ਤਾਂ ਐਡਾ ਖਰਵਾ ਸੀ ਜਿਵੇਂ ਬੰਦੇ ਨੂੰ ਖਾਣਾ ਹੁੰਦਾ। "ਐਡੀ ਛੇਤੀ ਕੀ ਤੂੰ ਜੰਨ ਚੜ੍ਹਨਾ? ਚਾਰ ਦਿਨ ਠਹਿਰ ਕੇ ਵਾਹ ਲਈਂ। ਮੋਠ ਅਜੇ ਕੱਢਣ ਵਾਲੇ ਪਏ ਐ, ਇਹਨੂੰ ਆਪਦੀ ਲੱਗੀ ਪਈ ਐ। ਪਿੰਡ ਉੱਜੜਿਆ ਜਾਏ, ਕਮਲੀ ਨੂੰ ਝਾਟਾ ਖੋਹਣ ਦੀ।" ਉਹਦੇ ਕੌੜੇ ਬੋਲਾਂ ਨਾਲ ਜਗਸੀਰ ਦਾ ਚਿੱਤ ਭੈੜਾ ਹੋ ਗਿਆ ਸੀ। ਪਰ ਭੰਤੇ ਦੇ ਮੁੜ ਕੁਝ ਆਖਣ ਤੋਂ ਪਹਿਲਾਂ ਧਰਮ ਸਿੰਘ ਨੇ ਜਗਸੀਰ ਨੂੰ ਕਹਿ ਦਿੱਤਾ ਸੀ ਕਿ ਉਹ ਤੜਕੇ ਬਲਦ ਲੈ ਜਾਏ। ਭਾਵੇਂ ਭੰਤਾ ਦਿਨੋਂ-ਦਿਨ ਬਹੁਤਾ ਆਕੀ ਹੁੰਦਾ ਜਾਂਦਾ ਸੀ, ਪਰ ਧਰਮ ਸਿੰਘ ਦਾ ਦਬਾਅ ਅਜੇ ਵੀ ਮੰਨਦਾ ਸੀ। ਜਿਉਂ-ਜਿਉਂ ਧਰਮ ਸਿੰਘ ਦੀ ਉਮਰ ਵਡੇਰੀ ਹੁੰਦੀ ਜਾਂਦੀ ਸੀ, ਉਹ ਭਾਵੇਂ ਘਰ ਦੀਆਂ ਜ਼ਿੰਮੇਵਾਰੀਆਂ ਭੰਤੇ ਦੇ ਸਿਰ ਪਾਉਂਦਾ ਜਾਂਦਾ ਸੀ, ਪਰ ਨਾਲ ਹੀ ਜਦੋਂ ਉਹਦੀਆਂ ਅਜਿਹੀਆਂ ਨਿੱਕੀਆਂ-ਨਿੱਕੀਆਂ ਗੱਲਾਂ ਵੱਲ ਧਿਆਨ ਕਰਦਾ ਤਾਂ ਉਹਦਾ ਚਿੱਤ ਦੁਖੀ ਹੋ ਉੱਠਦਾ ਸੀ। ਸਮੇਂ ਨਾਲ ਚੱਲਣ ਦੀ ਸਿਆਣਪ ਨੇ ਹੁਣ ਤੱਕ ਘਰ ਵਿੱਚ ਕੋਈ ਉਲਝਣ ਤਾਂ ਪੈਦਾ ਨਹੀਂ ਸੀ ਹੋਣ ਦਿੱਤੀ, ਪਰ ਉਂਝ ਉਸ ਨੂੰ ਪਤਾ ਸੀ ਕਿ ਅਜਿਹੀਆਂ ਉਲਝਣਾਂ ਦਾ ਮੁੱਢ ਬੱਝ ਚੁੱਕਿਆ ਸੀ।
ਜਗਸੀਰ ਜਦੋਂ ਆਪਣੇ ਖੇਤ ਦੇ ਨੇੜੇ ਅੱਪੜਿਆ ਤਾਂ ਰੱਪੜ ਹੋਈ ਪੈਲੀ ਵੱਲ ਵੇਖ ਕੇ ਉਹਦਾ ਤਰਾਹ ਨਿਕਲ ਗਿਆ। ਕਿੰਨੇ ਦਿਨ ਹੋ ਗਏ ਸਨ, ਉਸ ਭੰਤੇ ਤੋਂ ਵਿਹਰ ਕੇ ਪਾਣੀ ਮਸਾਂ ਲਾਇਆ ਸੀ। ਪਰ ਉਹਨੇ ਆਪਣੀ ਓੜ-ਓੜ ਵਹਾ ਵਿਜਾ ਕੇ ਫੇਰ ਕਿਤੇ ਜਗਸੀਰ ਦਾ ਖਹਿੜਾ ਛੱਡਿਆ ਸੀ। ਇਹਨਾਂ ਦਿਨਾਂ 'ਚ ਕਿੰਨਾ-ਕਿੰਨਾ ਖੱਬਲ ਉੱਗ ਪਿਆ ਸੀ। ਜਗਸੀਰ ਨੂੰ ਜਾਪਿਆ ਜਿਵੇਂ ਚਾਨਣੀ ਵਿੱਚ ਲਿਸ਼ਕਦੀਆਂ ਖੱਬਲ ਦੀਆਂ ਤਿੜਾਂ ਉਹਦੇ ਵੱਲ ਝਾਕ-ਝਾਕ ਕੇ ਮੁਸਕੜੀਏਂ ਹੱਸ ਰਹੀਆਂ ਹੋਣ। ਜਗਸੀਰ ਦੀ ਇਸ ਪੈਲੀ ਨਾਲ ਜਨਮ ਦੀ ਸਾਂਝ ਸੀ। ਜਦੋਂ ਤੋਂ ਉਹਨੇ ਸੁਰਤ ਸੰਭਾਲੀ ਸੀ ਅਤੇ ਆਪਣੇ ਪਿਓ ਨੂੰ ਇਹ ਜ਼ਮੀਨ ਆਪਣੀ ਕਰਕੇ ਵਾਹੁੰਦਿਆਂ ਵੇਖਦਾ ਆਇਆ ਸੀ। ਉਹਦੇ ਮਰਨ ਪਿੱਛੋਂ ਵੀ ਅਜੇ ਤਾਈਂ ਉਹ ਇਹਨੂੰ ਆਪਣੀ ਸਮਝਦਾ ਸੀ। ਪਰ ਇਹ ਧਰਮ ਸਿੰਘ ਦੀ ਮਲਕੀਅਤ ਸੀ। ਜਗਸੀਰ ਦੇ ਪਿਓ ਨੂੰ ਧਰਮ ਸਿੰਘ ਦੇ ਪਿਓ ਨੇ ਉਹਨਾਂ ਦੇ ਜੱਦੀ ਪਿੰਡੋਂ ਪੱਗ ਦੇ ਕੇ ਇੱਥੇ ਲਿਆਂਦਾ ਸੀ। ਬਣਦੇ ਸੀਰ ਤੋਂ ਬਿਨਾਂ ਧਰਮ ਸਿੰਘ ਦੇ ਪਿਓ ਨੇ ਜਗਸੀਰ ਦੇ ਪਿਓ ਨੂੰ ਚਾਰ ਵਿੱਘੇ ਪੈਲੀ ਵੀ ਦਿੱਤੀ ਸੀ। ਆਪੋ ਵਿੱਚ ਉਹਨਾਂ ਦੇ ਸਬੰਧ ਅਜਿਹੇ ਸਨ ਕਿ ਇਹ ਚਾਰ ਵਿੱਘੇ ਧਰਮ ਸਿੰਘ ਦੇ ਪਿਓ ਨੇ ਜਗਸੀਰ ਦੇ ਪਿਓ ਦੇ ਨਾਂ ਕਰਾਉਣ ਦੀ ਵੀ ਪੱਕੀ ਸਲਾਹ ਕੀਤੀ, ਪਰ ਆਲਾ ਤੇ ਅਦਨਾ ਮਾਲਕੀ ਦੇ ਝਗੜੇ ਕਰਕੇ ਉਹ ਉਹਦੇ ਨਾਂ ਨਹੀਂ ਸੀ ਕਰਾ ਸਕਿਆ। ਕਈ ਵਾਰੀ ਤਾਂ ਧਰਮ ਸਿੰਘ ਦਾ ਪਿਓ ਮੋਹ ਵਿੱਚ ਆ ਕੇ ਆਖਦਾ, "ਠੋਲਿਆ, ਜੇ ਤੂੰ ਮੇਰਾ ਮਾਂ ਜਾਇਆ ਭਰਾ ਹੁੰਦਾ ਤਾਂ ਮੈਂ ਅੱਧੀ ਤੇਰੇ ਨਾਂ ਲੁਆ ਦਿੰਦਾ।" ਜਗਸੀਰ ਨੂੰ ਯਾਦ ਸੀ ਕਿ ਧਰਮ ਸਿੰਘ ਦਾ ਪਿਓ ਤੇ ਉਹਦਾ ਪਿਓ ਇਕੱਠੇ ਸੇਲਵਰਾ ਦੇ ਮੇਲੇ ਉੱਤੇ ਜਾਂਦੇ ਹੁੰਦੇ ਸਨ ਤਾਂ ਦੋਹਾਂ ਦੇ ਇੱਕੋ ਰੰਗ ਦੀਆਂ ਪੱਗਾਂ, ਇੱਕੋ ਜਿਹੇ ਕੁੜਤੇ ਤੇ ਇੱਕੋ ਜਿਹੀਆਂ ਦੁਖੱਲੀਆਂ, ਸੁੱਚੇ ਸੁਨਹਿਰੀ ਤਿੱਲੇ ਦੀਆਂ ਕੱਢੀਆਂ ਜੁੱਤੀਆਂ ਹੁੰਦੀਆਂ ਸਨ। ਸਾਰੇ ਪਿੰਡ ਵਿੱਚ ਉਹਨਾਂ ਨੂੰ ਲੋਕ ਹੰਸਾਂ ਦੀ ਜੋੜੀ ਆਖਦੇ ਸੀ। ਲੋਕ-ਲੱਜ ਦਾ ਮਾਰਿਆ ਭਾਵੇਂ ਧਰਮ ਸਿੰਘ ਦਾ ਪਿਓ ਜਗਸੀਰ ਦੇ ਪਿਓ ਨਾਲ ਲੋਕਾਂ ਸਾਹਮਣੇ ਬੈਠ ਕੇ ਨਹੀਂ ਸੀ ਖਾਂਦਾ, ਪਰ ਜਦੋਂ ਜਗਸੀਰ ਪੰਜਾਂ ਕੁ ਵਰ੍ਹਿਆਂ ਦਾ ਸੀ ਤਾਂ ਉਹਨੇ ਇੱਕ ਦਿਨ ਖੇਤ ਵਾਲੀ ਝੁੱਗੀ ਵਿੱਚ ਉਹਨਾਂ ਨੂੰ ਦੋਹਾਂ ਨੂੰ ਇੱਕੋ ਠੂਠੀ ਵਿੱਚ ਦਾਰੂ ਪੀਂਦਿਆਂ ਦੇਖਿਆ ਸੀ। ਧਰਮ ਸਿੰਘ ਦੇ ਪਿਓ ਕੋਲ ਜੱਦੀ ਜ਼ਮੀਨ ਬਹੁਤੀ ਨਹੀਂ ਸੀ, ਪਰ ਜਗਸੀਰ ਦੇ ਪਿਓ ਨੇ ਤੇ ਉਹਨੇ ਦਿਨ ਰਾਤ ਜਾਨ ਹੂਲ ਕੇ ਇੰਨੀ ਕਮਾਈ ਕੀਤੀ ਸੀ ਕਿ ਜਿੱਦੇਂ ਧਰਮ ਸਿੰਘ ਦਾ ਪਿਓ ਮਰਿਆ, ਉਹਨੇ ਆਪਣੀ ਜੱਦੀ ਜ਼ਮੀਨ ਨਾਲੋਂ ਦੂਣੀ ਹੋਰ ਖਰੀਦ ਲਈ ਸੀ। ਤੇ ਜਗਸੀਰ ਉਹ ਮੌਕਾ ਸਾਰੀ ਉਮਰ ਕਦੇ ਨਹੀਂ ਸੀ ਭੁੱਲ ਸਕਦਾ, ਜਦੋਂ ਧਰਮ ਸਿੰਘ ਦੇ ਪਿਓ ਨੇ ਮਰਨ ਤੋਂ ਇੱਕ ਦਿਨ ਪਹਿਲਾਂ ਜਗਸੀਰ ਦੇ ਪਿਓ ਨੂੰ ਆਪਣੇ ਕੋਲ ਸੱਦ ਕੇ ਆਪਣੇ ਪੁੱਤਰ ਧਰਮ ਸਿੰਘ ਨੂੰ ਕਿਹਾ ਸੀ, "ਧਰਮਿਆ, ਠੋਲੇ ਨੂੰ ਮੇਰਾ ਹੀ ਰੂਪ ਸਮਝੀਂ। ਜੇ ਇਹਦੇ ਨਾਲ ਕੋਈ ਦਰੈਤ ਰੱਖੀ ਤਾਂ ਮੈਨੂੰ ਸ਼ਾਂਤੀ ਨਹੀਂ ਆਉਣੀ। ਮੇਰੀ ਆਤਮਾ ਨਰਕਾਂ 'ਚ ਤੜਫਦੀ ਰਹੂ। ਤੇਰੀ ਸਾਰੀ ਜਾਇਦਾਦ ਏਸੇ ਠੋਲੇ ਨੇ ਸੱਪਾਂ ਦੀਆਂ ਸਿਰੀਆਂ ਮਿੱਧ-ਮਿੱਧ ਕੇ ਬਣਾਈ ਐ, ਨਹੀਂ ਤਾਂ ਮੈਂ ਕੀਹਦਾ ਪਾਣੀਹਾਰ ਸੀ।"
ਭਾਵੇਂ ਅਸੀਂ ਇੱਕੋ ਮਾਂ ਦੇ ਪੇਟੋਂ ਜਨਮ ਨਹੀਂ ਲਿਆ, ਪਰ ਊਂ ਅਸੀਂ ਪਿਛਲੇ ਜਨਮ ਦੇ ਸਕੇ ਭਰਾ ਆਂ। ਇਹ ਤਾਂ ਕੋਈ ਭਗਤੀ 'ਚ ਭੰਗਣਾ ਪੈ ਗਈ ਸੀ ਜੋ ਇਹ ਹੋਰ ਘਰੇ ਜੰਮ ਪਿਆ। ਤੇ ਉਦੋਂ ਜਗਸੀਰ ਦੇ ਪਿਓ ਦੀਆਂ ਭੁੱਬਾਂ ਨਿਕਲ ਗਈਆਂ ਸਨ। ਉਹਨੇ ਧਰਮ ਸਿੰਘ ਦੇ ਪਿਓ ਦੇ ਪੈਰ ਹੰਝੂਆਂ ਨਾਲ ਧੋ ਦਿੱਤੇ ਸਨ। ਉਹਨੇ ਵੀ ਆਪਣੇ ਸਾਰੇ ਪਰਿਵਾਰ ਦੇ ਸਾਹਮਣੇ ਜਗਸੀਰ ਦੇ ਪਿਓ ਨੂੰ ਸੈਨਤ ਮਾਰ ਕੇ ਆਪਣੇ ਮੰਜੇ ਦੀ ਹੀਂਹ ਉੱਤੇ ਬਿਠਾ ਕੇ ਆਪਣੀਆਂ ਨਿਰਜਿੰਦ ਬਾਹਾਂ ਉਹਦੇ ਗਲ ਵੱਲ ਵਧਾ ਦਿੱਤੀਆਂ ਸਨ। ਪਿਓ ਦੀ ਮੌਤ ਮਗਰੋਂ ਧਰਮ ਸਿੰਘ ਨੇ ਜਗਸੀਰ ਦੇ ਪਿਓ ਨਾਲ ਆਪਣੇ ਪਿਓ ਦੇ ਬੋਲ ਪੁਗਾ ਦਿੱਤੇ ਸਨ। ਉਹਦੀਆਂ ਧੀਆਂ ਦੇ ਵਿਆਹ ਉਸ ਆਪ ਕੀਤੇ। ਉਹਦੇ ਘਰ ਦਾ ਸਾਰਾ ਖਰਚ ਆਪਣੇ ਜ਼ਿੰਮੇ ਲਿਆ। ਬੁੱਢਾ ਸਰੀਰ ਹੋਣ ਕਰਕੇ ਜਗਸੀਰ ਦੇ ਪਿਓ ਤੋਂ ਬਹੁਤਾ ਕੰਮ ਨਹੀਂ ਸੀ ਹੁੰਦਾ, ਪਰ ਧਰਮ ਸਿੰਘ ਨੇ ਕਦੇ ਕੋਈ ਦਰੈਤ ਨਹੀਂ ਸੀ ਰੱਖੀ। ਫਿਰ ਜਗਸੀਰ ਦੇ ਪਿਓ ਦੀ ਵਾਰੀ ਵੀ ਆ ਗਈ। ਉਸ ਧਰਮ ਸਿੰਘ ਨੂੰ ਸੱਦ ਕੇ ਜਗਸੀਰ ਦੀ ਬਾਂਹ ਫੜਾਉਂਦਿਆਂ ਕਿਹਾ, "ਲੈ ਧਰਮ ਸਿਆਂ, ਤੇਰਾ ਪਿਓ ਮੇਰੀ ਬਾਂਹ ਤੈਨੂੰ ਫੜਾ ਗਿਆ ਸੀ, ਤੈਨੂੰ ਮੈਂ ਇਹਦੀ ਬਾਂਹ ਫੜਾ ਚੱਲਿਆਂ। ਇਹਦਾ ਸਭੋ ਕੁਛ ਅੱਜ ਤੋਂ ਤੇਰੇ ਜ਼ਿੰਮੇ ਐ, ਆਪਦਾ ਭਰਾ ਬਣਾ ਕੇ ਰੱਖੀਂ।" ਤੇ ਧਰਮ ਸਿੰਘ ਜਗਸੀਰ ਦੇ ਪਿਓ ਦੇ ਬੋਲ ਵਾਹ ਲੱਗਦੀ ਹੁਣ ਤਾਈਂ ਪੁਗਾਈ ਜਾਂਦਾ ਸੀ। ਜਗਸੀਰ ਨੂੰ ਉਸ ਕਦੀ ਸੀਰੀ ਨਹੀਂ ਸੀ ਸਮਝਿਆ। ਭਾਵੇਂ ਜਿਉਂ-ਜਿਉਂ ਉਹਦਾ ਵੱਡਾ ਮੁੰਡਾ ਭੰਤਾ ਕੰਮ ਸਾਂਭਦਾ ਜਾਂਦਾ ਸੀ, ਧਰਮ ਸਿੰਘ ਆਪੇ ਪਿਛਾਂਹ ਹਟਦਾ ਜਾਂਦਾ ਸੀ, ਪਰ ਜਗਸੀਰ ਨੂੰ ਅਜੇ ਤਾਈਂ ਵੀ ਉਹਨੇ ਕਦੇ ਪਿੱਠ ਨਹੀਂ ਸੀ ਦਿੱਤੀ। ਉਹ ਤੋਂ ਚਾਰ ਵਿੱਘੇ ਜ਼ਮੀਨ ਖੋਹਣ ਪਿੱਛੇ ਭੰਤਾ ਕਈ ਵਾਰ ਉਹਦੇ ਨਾਲ ਖੈਬੜ ਵੀ ਪਿਆ ਸੀ, ਪਰ ਉਹ ਅੱਗੋਂ ਬੜੇ ਠਰੰਮੇ ਨਾਲ ਆਖਦਾ, "ਕਾਕਾ, ਪਤਾ ਨਹੀਂ ਕੀਹਦੇ ਕਰਮ ਖਾਂਦੇ ਆਂ। ਇੰਨਾਂ ਤੱਤਿਆਂ ਪਾਣੀਆਂ ਨਾਲ ਘਰ ਨਹੀਂ ਬਲਦੇ ਹੁੰਦੇ। ਥੋਡੇ ਵਰਗੇ ਬਹੁਤੇ ਸਿਆਣਿਆਂ ਨੂੰ ਉੱਤੇ ਰੱਬ ਵੇਖਦੈ, ਖ਼ਬਰੇ ਉਹਨੂੰ ਕੀ ਭਾਉਂਦੀ ਐ। ਐਨਾ ਹੰਕਾਰ ਨਹੀਂ ਚੰਗਾ ਹੁੰਦਾ। ਸਭ ਆਪੋ ਆਪਣੇ ਕਰਮ ਖਾਂਦੇ ਐ, ਕੋਈ ਕਿਸੇ ਨੂੰ ਕੀ ਦੇਣ ਜੋਗਾ।" ਪਰ ਭੰਤੇ ਨੂੰ ਇਹ ਸਿਧਾਂਤਕ ਜਿਹੀਆਂ ਗੱਲਾਂ ਨਹੀਂ ਸਨ ਜਚਦੀਆਂ। ਲੋਕ ਅੱਜ-ਕੱਲ੍ਹ ਪੈਸੇ-ਪੈਸੇ ਪਿੱਛੇ ਵੱਢ-ਵੱਢ ਮਰਦੇ ਸਨ, ਪਰ ਉਹਦੇ ਪਿਓ ਨੇ ਇੱਕ ਸੀਰੀ ਨੂੰ ਚਾਰ ਵਿੱਘੇ ਪੈਲੀ ਉਂਝ ਹੀ ਦੇ ਛੱਡੀ ਸੀ। ਪੰਜਵੇਂ-ਪੰਜਵੇਂ ਹਿੱਸੇ ਉੱਤੇ ਗਰਚਿਆਂ ਵਰਗੇ ਗੱਭਰੂ ਸੀਰੀ ਰਲਣ ਲਈ ਧੱਕੇ ਖਾਂਦੇ ਫਿਰਦੇ ਸਨ, ਪਰ ਉਹਨੇ ਇਹ ਵਾਧੂ ਦਾ ਮਰਿਆ ਸੱਪ ਚੌਥੇ ਹਿੱਸੇ ਉੱਤੇ ਗਲ ਪਾ ਛੱਡਿਆ ਸੀ। ਜਗਸੀਰ ਇਹਨਾਂ ਹੀ ਸੋਚਾਂ ਵਿੱਚ ਪਿਆ ਖੇਤ ਦੇ ਨੇੜੇ ਅੱਪੜ ਗਿਆ। ਖੇਤ ਦੀ ਉਰਲੀ ਵੱਟ ਉੱਤੇ ਬਲਦਾਂ ਨੂੰ ਖੜ੍ਹਾ ਕਰਕੇ ਉਹ ਸਿੱਧਾ ਟਾਹਲੀ ਕੋਲ ਗਿਆ। ਖੀਸਾ ਫਰੋਲ ਕੇ ਉਸ ਚੌਲਾਂ ਦੇ ਕੁਝ ਦਾਣੇ ਤੇ ਗੁੜ ਦੀ ਰੋੜੀ ਕੱਢੀ ਤੇ ਟਾਹਲੀ ਹੇਠ ਬਣੀ ਮੜ੍ਹੀ ਨੂੰ ਮੱਥਾ ਟੇਕ ਦਿੱਤਾ। ਜਦੋਂ ਉਹਦਾ ਮੱਥਾ ਮੜ੍ਹੀ ਦੀ ਇੱਟ ਨੂੰ ਲੱਗਾ ਤਾਂ ਜਗਸੀਰ ਨੂੰ ਪਿਓ ਦੀ ਸਾਵੀਂ ਆਵਾਜ਼ ਸੁਣਾਈ ਦਿੱਤੀ, "ਮੇਰੀ ਮੜ੍ਹੀ ਮੇਰੀ ਟਾਹਲੀ ਹੇਠ ਬਣਾਈਂ ਤੇ ਟਾਹਲੀ ਦੀ ਪੂਰੀ ਪਰਵਸਤ ਰੱਖੀਂ, ਜੇ ਤੂੰ ਮੇਰਾ ਪੁੱਤ ਐਂ ਤਾਂ।"
ਇਸ ਮੜ੍ਹੀ ਤੇ ਟਾਹਲੀ ਦੀ ਖਾਤਰ ਵੀ ਧਰਮ ਸਿੰਘ ਨੂੰ ਭੰਤੇ ਨਾਲ ਕਈ ਵਾਰ ਝਗੜਨਾ ਪਿਆ ਸੀ। ਇੱਕ ਸੀਰੀ ਦੀ ਮੜ੍ਹੀ ਆਪਣੇ ਖੇਤ ਵਿੱਚ ਬਣੀ ਕੋਈ ਦੁੱਧ-ਪੁੱਤ ਵਾਲਾ ਜ਼ਿਮੀਂਦਾਰ ਕਿਵੇਂ ਸਹਿ ਸਕਦਾ ਸੀ? ਉਂਝ ਹੀ ਇਹ ਕੁਸ਼ਗਨੀ ਗੱਲ ਸੀ, ਪਰ ਧਰਮ ਸਿੰਘ ਇਸ ਪਿੱਛੇ ਵੀ ਪੂਰੀ ਤਰ੍ਹਾਂ ਅੜਿਆ ਰਿਹਾ ਸੀ। ਜਗਸੀਰ ਨੇ ਮੱਥਾ ਟੇਕ ਕੇ ਸਿਰ ਉਤਾਂਹ ਚੁੱਕਿਆ ਤਾਂ ਉਹਨੂੰ ਟਾਹਲੀ ਦਾ ਪਰਿਵਾਰ ਪਿਛਲੇ ਵਰ੍ਹੇ ਨਾਲੋਂ ਦੂਣਾ ਹੋਇਆ ਲੱਗਿਆ। ਉੱਠ ਕੇ ਉਸ ਇੱਕ ਨੀਵੀਂ ਟਾਹਣੀ ਦੇ ਪੱਤਿਆਂ ਨੂੰ ਹੱਥ 'ਚ ਫੜ ਕੇ ਪਲੋਸਿਆ ਤੇ ਇਹਨਾਂ ਦੀ ਕੁਲੈਸ ਦੀ ਛੋਹ ਨਾਲ ਉਸ ਦਾ ਸਰੀਰ ਹੌਲਾ-ਹੌਲਾ ਜਿਹਾ ਹੋ ਗਿਆ। ਉਹਨੇ ਟਾਹਲੀ ਦੀਆਂ ਸਾਰੀਆਂ ਟਾਹਣੀਆਂ ਉੱਤੇ ਤਰਵੀਂ ਨਿਗਾਹ ਮਾਰੀ। ਚੰਨ ਦੀ ਮੱਧਮ ਚਾਨਣੀ ਵਿੱਚ ਉਹਨੂੰ ਇਹਨਾਂ ਵਿੱਚੋਂ ਆਪਣੇ ਪਿਓ ਦਾ ਮੁਹਾਂਦਰਾ ਦਿਸਿਆ ਤੇ ਕੁਝ ਚਿਰ ਉਹ ਟਾਹਲੀ ਨੂੰ ਮੁੱਢ ਤੋਂ ਟੀਸੀ ਤਾਈਂ ਧਿਆਨ ਨਾਲ ਵੇਂਹਦਾ ਰਿਹਾ। ਪਰ ਚਾਣਚੱਕ ਕੁਵੇਲੇ ਦਾ ਖ਼ਿਆਲ ਕਰਕੇ ਜਗਸੀਰ ਕਾਹਲ ਨਾਲ ਬਲਦਾਂ ਕੋਲ ਆਇਆ ਤੇ ਉਸ ਹਰਨਾੜੀਆਂ ਕੱਸ ਲਈਆਂ। ਬਲਦਾਂ ਨੂੰ ਥਾਪੀ ਦੇ ਕੇ ਉਸ ਨੇ ਹੱਕ ਦਿੱਤਾ। ਪੈਲੀ ਰੱਪੜ ਹੋਣ ਕਰਕੇ ਉਸ ਪਹਿਲਾਂ ਹਥੀਲੀ 'ਤੇ ਬਹੁਤਾ ਦਬਾਅ ਨਾ ਦਿੱਤਾ, ਪਰ ਜਦੋਂ ਉਹਨੂੰ ਖ਼ਿਆਲ ਆਇਆ ਕਿ ਖ਼ਬਰੇ ਭੰਤਾ ਦੂਰਨ ਵੀ ਦੇਵੇ ਕਿ ਨਾ, ਤਾਂ ਉਸ ਸਾਰੇ ਦਬਾਅ ਨਾਲ ਚੌ ਧਸਾ ਦਿੱਤੀ। ਆਪਣੇ ਬਲਦਾਂ ਉੱਤੇ ਉਹਨੂੰ ਸਦਾ ਮਾਣ ਰਿਹਾ ਸੀ। ਅਜਿਹੇ ਮੌਕੇ ਜਗਸੀਰ ਹਿੱਕ ਥਾਪੜ ਕੇ ਆਖ ਦਿੰਦਾ ਹੁੰਦਾ, "ਇਹ ਤਾਂ ਮਿੱਟੀ ਐ, ਮੇਰੇ ਸ਼ੇਰ ਕਿਹੜਾ ਪੱਥਰ ਨਾ ਪਾੜ ਦੇਣ।" ਇਹ ਦੋਵੇਂ ਬਲਦ ਉਸ ਆਪਣੇ ਹੱਥੀਂ ਦੁੱਧ ਚੁੰਘਾ-ਚੁੰਘਾ ਕੇ ਪਾਲੇ ਸਨ। ਜਦੋਂ ਧਰਮ ਸਿੰਘ ਨੂੰ ਕਹਿ ਕੇ ਉਹ ਗਊ ਦੇ ਦੋ ਥਣ ਇਹਨਾਂ ਵਾਸਤੇ ਮੱਲੋ-ਜ਼ੋਰੀ ਛੁਡਾ ਲੈਂਦਾ, ਤਾਂ ਧਰਮ ਸਿੰਘ ਦੀ ਘਰਵਾਲੀ ਧੰਨੋ ਤੋਂ ਵੀ ਵਛਰੂਆਂ ਨਾਲ ਉਹਦਾ ਮੋਹ ਵੇਖ ਕੇ ਕੋਈ ਬਹਾਨਾ ਨਾ ਲਾਇਆ ਜਾਂਦਾ। ਬਲਦਾਂ ਨੇ ਧੁਰਲੀ ਮਾਰੀ ਤੇ ਖੱਬਲ ਵਿੱਚ ਧਸੀ ਚੋਅ ਸਰੜ-ਸਰੜ ਆਰੀ ਵਾਂਗ ਧਰਤੀ ਨੂੰ ਚੀਰਨ ਲੱਗ ਪਈ। ਖੱਬਲ ਦੀਆਂ ਤਿੜਾਂ ਦੇ ਤੜਾਕੇ ਸੁਣ ਕੇ ਜਗਸੀਰ ਨੂੰ ਇੱਕ ਸੁਆਦ ਜਿਹਾ ਆਉਣ ਲੱਗ ਪਿਆ। "ਅਸ਼ਕੇ ਮੇਰੇ ਸ਼ੇਰਾਂ ਦੇ!" ਉਸ ਬਲਦਾਂ ਨੂੰ ਹੱਲਾਸ਼ੇਰੀ ਦਿੱਤੀ ਤੇ ਉਹ ਹੋਰ ਤਿੱਖੇ ਹੋ ਗਏ। ਤੀਹ ਵਰ੍ਹੇ ਉਹਦਾ ਪਿਓ ਇਸ ਪੈਲੀ ਨੂੰ ਵਾਹੁੰਦਾ ਰਿਹਾ ਸੀ। ਤੀਹ ਵਰ੍ਹੇ ਉਹਦੇ ਪਿਓ ਦਾ ਮੁੜ੍ਹਕਾ ਇਸ ਮਿੱਟੀ ਵਿੱਚ ਰਚਦਾ ਰਿਹਾ ਸੀ ਤੇ ਹੁਣ ਜਗਸੀਰ ਜਦੋਂ ਵੀ ਇਹ ਖੇਤ ਵਾਹੁਣ ਲੱਗਦਾ, ਉਹਨੂੰ ਮਿੱਟੀ ਵਿੱਚੋਂ ਮੁੜ੍ਹਕੇ ਦੇ ਮੁਸ਼ਕ ਵਰਗੀ ਹੌਂਕ ਆਉਣ ਲੱਗ ਪੈਂਦੀ। ਪਤਾ ਨਹੀਂ ਕਿਉਂ ਧਰਮ ਸਿੰਘ ਦੇ ਹੋਰ ਖੇਤ ਵਾਹੁੰਦਿਆਂ ਜਗਸੀਰ ਨੂੰ ਮਿੱਟੀ ਵਿੱਚੋਂ ਕਦੇ ਅਜਿਹੀ ਹੌਂਕ ਨਹੀਂ ਸੀ ਆਈ। ਵਾਹੁੰਦਿਆਂ ਇਸ ਪੈਲੀ ਦੀ ਅਪਣੱਤ ਬਾਰੇ ਜਗਸੀਰ ਨੂੰ ਆਪਣੇ ਪਿਓ ਦੀਆਂ ਕਈ ਗੱਲਾਂ ਚੇਤੇ ਆਉਂਦੀਆਂ। ਇਹਦੇ ਦਾਣੇ ਉਹ ਕਦੇ ਮੰਡੀ ਨਹੀਂ ਸਨ ਵੇਚਦੇ, ਸਿਰਫ਼ ਘਰ ਖਾਣ ਨੂੰ ਅਤੇ ਬੀ ਪਾਉਣ ਲਈ ਹੀ ਵਰਤਦੇ ਸਨ। ਕਿੰਨੀ ਲੋੜ ਪੈ ਜਾਂਦੀ, ਉਹ ਇੱਕ ਦਾਣਾ ਵੀ ਨਾ ਵੇਚਦੇ। ਜੇ ਨੰਦੀ ਉਹਦੇ ਇਸ ਕਮਲਵਾਹ ਪਿੱਛੇ ਲੜਦੀ ਤਾਂ ਉਹ ਬੜੀ ਗੰਭੀਰਤਾ ਨਾਲ ਆਖਦਾ, "ਕਮਲੀਏ, ਕਦੇ ਕਿਸੇ ਭਾਗਾਂ ਵਾਲੇ ਨੇ ਦੁੱਧ-ਪੁੱਤ ਵੀ ਵੇਚਿਐ?"
ਨੰਦੀ ਹੋਰ ਗੁੱਸੇ 'ਚ ਆ ਕੇ ਆਖਦੀ, "ਸ਼ੁਦਾ ਦਿਆ ਮਾਰਿਆ, ਕਿੱਧਰ ਦੁੱਧ-ਪੁੱਤ ਦੀ ਗੱਲ ਤੇ ਕਿੱਧਰ ਦਾਣੇ, ਕੋਈ ਗੱਲ ਬਣੀ? ਘਰ ਦਾ ਅੰਨ-ਦਾਣਾ ਕਿਤੇ ਦੁੱਧ-ਪੁੱਤ ਨਾਲੋਂ ਘੱਟ ਹੁੰਦੈ ਕਮਲੀਏ? ਕੁਛ ਸੋਚ ਕਰੀਏ।" ਉਹ ਹੋਰ ਗੰਭੀਰ ਹੋ ਕੇ ਕਹਿੰਦਾ। ਪਰ ਅਜਿਹੀ ਸੋਚ ਕੇਵਲ ਜਗਸੀਰ ਦਾ ਪਿਓ ਹੀ ਕਰ ਸਕਦਾ। ਨੰਦੀ ਤਾਂ ਕਈ ਵਾਰੀ ਉਸ ਤੋਂ ਚੋਰੀਓਂ ਦਾਣੇ ਦੇ ਕੇ ਹੱਟੀਓਂ ਸੌਦਾ ਲੈ ਆਉਂਦੀ। ਜਗਸੀਰ ਨੂੰ ਭਾਵੇਂ ਨਿੱਕੇ ਹੁੰਦਿਆਂ ਇਹਨਾਂ ਗੱਲਾਂ ਦੀ ਸਮਝ ਨਾ ਪੈਂਦੀ, ਪਰ ਪਿਓ ਦੀਆਂ ਇਹ ਕਮਲੀਆਂ-ਰਮਲੀਆਂ ਗੱਲਾਂ ਉਹਨੂੰ ਜ਼ਰੂਰ ਚੰਗੀਆਂ ਲੱਗਦੀਆਂ। ਵੱਡਾ ਹੋ ਕੇ ਵੀ ਉਹਨੇ ਪਿਓ ਦੀ ਜਿਹੜੀ ਇਹ ਰੀਤ ਸੀ, ਉਹ ਟੁੱਟਣ ਨਾ ਦਿੱਤੀ। ਅਜੇ ਤਾਈਂ ਇਸ ਖੇਤ ਦਾ ਅੰਨ ਉਸ ਪਿਓ ਵਾਂਗ ਹੀ ਇੱਕ ਦਾਣਾ ਵੀ ਕਦੇ ਨਹੀਂ ਸੀ ਵੇਚਿਆ। ਜਗਸੀਰ ਨੇ ਅੱਧਾ ਕਿਆਰਾ ਵਾਹ ਲਿਆ ਸੀ, ਪਰ ਅਜੇ ਤਾਈਂ ਨਾਲ ਦੇ ਕਿਸੇ ਖੇਤ 'ਚੋਂ ਉਸਨੂੰ ਕਿਸੇ ਹਾਲੀ ਦੀ ਹੇਕ ਨਹੀਂ ਸੀ ਸੁਣੀ। ਉਸਨੇ ਬਲਦ ਖੜ੍ਹਾ ਲਏ, ਉਹਨਾਂ ਦੇ ਕੂਲੇ ਪਿੰਡਿਆਂ ਉੱਤੇ ਹੱਥ ਫੇਰਿਆ ਤੇ ਫਿਰ ਟਾਹਲੀ ਦੇ ਇੱਕ ਡਾਹਣੇ ਨਾਲੋਂ ਮੂਕੇ ਦੇ ਲੜ ਬੰਨ੍ਹਿਆ ਗੁੜ ਖੋਲ੍ਹ ਲਿਆਇਆ। ਇੱਕ-ਇੱਕ ਰੋੜੀ ਉਸ ਦੋਹਾਂ ਬਲਦਾਂ ਨੂੰ ਚਾਰ ਦਿੱਤੀ ਤੇ ਕਿੰਨਾ ਚਿਰ ਹੱਥ ਚਟਾਉਂਦਾ ਰਿਹਾ। ਬਲਦਾਂ ਨੂੰ ਹੱਥ ਚਟਾਉਂਦਿਆਂ ਉਹਨੂੰ ਮਹਿਸੂਸ ਹੁੰਦਾ ਜਿਵੇਂ ਉਹਦਾ ਅੰਦਰ ਨਿੱਘਾ-ਨਿੱਘਾ ਹੋ ਜਾਂਦਾ। ਫਿਰ ਉਸਨੇ ਮੁੜ ਦੋਹਾਂ ਨੂੰ ਥਾਪੀ ਦਿੱਤੀ ਤੇ ਹਥੀਲੀ ਫੜ ਕੇ ਹੱਲਾਸ਼ੇਰੀ ਨਾਲ ਬੋਲਿਆ, "ਚਲੋ ਮੇਰੇ ਸ਼ੇਰ, ਤਿੱਕੀ ਚੜ੍ਹਦੀ ਨੂੰ ਆਪਾਂ ਅੱਧਿਓਂ ਬਹੁਤਾ ਨਿਬੇੜ ਦੇਣਾ।" ਸੂਰਜ ਚੜ੍ਹਨ ਤਾਈਂ ਉਹਨੇ ਲਹਿੰਦੇ ਵੱਲ ਦੇ ਦੋਵੇਂ ਕਿਆਰੇ ਵਾਹ ਲਏ। ਜਦੋਂ ਸੂਰਜ ਦੀਆਂ ਨਿੱਘੀਆਂ ਕਿਰਨਾਂ ਗੋਰੇ ਬਲਦਾਂ 'ਤੇ ਪਈਆਂ ਤਾਂ ਜਗਸੀਰ ਨੂੰ ਉਹਦਾ ਪਿੰਡਾ ਸੁਨਹਿਰੀ ਗੋਟੇ ਵਾਂਗ ਲਿਸ਼ਕਦਾ ਜਾਪਿਆ। ਐਡਾ ਸੋਹਣਾ ਪਿੰਡਾ ਉਹਨੂੰ ਕਦੇ ਨਹੀਂ ਸੀ ਲੱਗਿਆ। ਉਸਨੇ ਬਲਦ ਖੜ੍ਹਾ ਲਏ। ਇੱਕ ਪਲ ਨਿਗਾਹ ਟਿਕਾ ਕੇ ਗੋਰੇ ਦੇ ਲਿਸ਼ਕਦੇ ਪਿੰਡਾਂ ਵੱਲ ਪਿੰਡੇ ਵੱਲ ਵੇਖਦਾ ਰਿਹਾ ਤੇ ਪਹਿਲਾਂ ਵਾਂਗ ਫੇਰ ਉਹਨੂੰ ਪਲੋਸਣ ਲੱਗ ਪਿਆ। ਪਰ ਚਾਣਚੱਕ ਉਂਝ ਹੀ ਉਹਦੀ ਨਜ਼ਰ ਪਿੰਡ ਵਾਲੇ ਰਾਹ ਵੱਲ ਭੌਂ ਗਈ। ਬਿੰਦ ਦਾ ਬਿੰਦ ਉਸ ਰਾਹ ਉੱਤੇ ਅੱਖਾਂ ਲਾ ਰੱਖੀਆਂ, ਕੁਝ ਨਾ ਦਿਸਿਆ। ਪਰ ਜਦੋਂ ਉਹਨੇ ਨਿਗਾਹ ਹੋਰ ਧਿਆਨ ਨਾਲ ਟਿਕਾਈ ਤਾਂ ਨੰਦੀ ਦਾ ਦੂਹਰਾ ਹੋਇਆ ਨਿੱਕਾ ਸਰੀਰ ਦਿਸ ਪਿਆ। ਉਹ ਡੰਗੋਰੀ ਮਾਰਦੀ ਬੜੀ ਕਾਹਲੀ-ਕਾਹਲੀ ਤੁਰੀ ਆਉਂਦੀ ਸੀ। ਜਗਸੀਰ ਹਲ ਛੱਡ ਕੇ ਟਾਹਲੀ ਹੇਠ ਆ ਬੈਠਾ। ਨੰਦੀ ਵਾਹੋ-ਦਾਹੀ ਖੇਤ ਵੱਲ ਵਗੀ ਆਉਂਦੀ ਸੀ। ਉਹਦੇ ਨਿੱਕੇ-ਨਿੱਕੇ ਅੰਗਾਂ ਵਿੱਚ ਅੱਜ ਬੜਾ ਤਾਅ ਜਾਪਦਾ ਸੀ। ਜਿਉਂ-ਜਿਉਂ ਉਹ ਹੋਰ ਨੇੜੇ ਆਉਂਦੀ ਗਈ, ਉਹਦੇ ਹਾਵ-ਭਾਵ ਵਧੇਰੇ ਸਪੱਸ਼ਟ ਦਿਸਣ ਲੱਗ ਪਏ। ਝੁਰੜਾਇਆ ਬੁੱਲ੍ਹਾਂ ਉੱਤੇ ਵਰ੍ਹਿਆਂ ਪਿੱਛੋਂ ਅਜਿਹੀ ਮੁਸਕਾਨ ਦਿਸੀ ਸੀ। ਮੱਥੇ ਦੇ ਅਣਗਿਣਤ ਵੱਟ ਸੂਰਜ ਦੀ ਸੁਨਹਿਰੀ ਸੁਨਹਿਰੀ ਭਾਅ ਨਾਲ ਸੋਨੇ ਦੀ ਹਸਲੀ ਦੇ ਵਲਾਂ ਵਾਂਗ ਲਿਸ਼ਕਦੇ ਸਨ। ਸਿਰ ਦੇ ਦੁੱਧ ਚਿੱਟੇ ਵਾਲ ਚਾਂਦੀ ਦੀਆਂ ਤਾਰਾਂ ਵਾਂਗ ਲੱਗਦੇ ਸਨ। ਜਗਸੀਰ ਨੂੰ ਅੱਜ ਉਹ ਚੰਨ ਦੀ ਮਾਂ ਵਰਗੀ ਲੱਗਦੀ ਸੀ, ਜਿਹੜੀ ਚੰਨ ਦੇ ਚਾਂਦੀ ਥਾਲ ਵਿੱਚ ਮੂਰਤ ਵਾਂਗ ਜੜੀ ਬੈਠੀ ਚਰਖਾ ਕੱਤਦੀ ਨੂੰ ਉਹ ਬਚਪਨ ਤੋਂ ਵੇਂਹਦਾ ਆਇਆ ਸੀ।
ਹੁਣ ਤਾਂ ਇੱਥੋਂ ਤਾਈਂ ਅੱਪੜਦੀ ਦਾ ਵੀ ਸਾਹ ਚੜ੍ਹ ਜਾਂਦਾ, ਵੈਰੀਆ ਕਿਤੇ ਤਾਂ ਬੌੜ। ਨੰਦੀ ਨੇ ਖੇਤ ਦੇ ਨੇੜੇ ਆ ਕੇ ਆਪ ਮੁਹਾਰੇ ਹੀ ਆਖਿਆ। ਸੁਣ ਕੇ ਜਗਸੀਰ ਦੀ ਮੱਲੋ-ਜ਼ੋਰੀ ਹਾਸੀ ਨਿਕਲ ਗਈ। ਜਦੋਂ ਉਹ ਟਾਹਲੀ ਦੇ ਨੇੜੇ ਆਈ, ਜਗਸੀਰ ਨੇ ਅਗਾਂਹ ਹੋ ਕੇ ਉਹਦੇ ਸਿਰੋਂ ਰੋਟੀਆਂ ਵਾਲਾ ਪੋਣਾ ਤੇ ਕੱਚੀ ਲੱਸੀ ਦਾ ਕੁੱਜਾ ਲਾਹ ਲਿਆ। ਨੰਦੀ ਡੰਗੋਰੀ ਉੱਤੇ ਜ਼ੋਰ ਪਾ ਕੇ ਆਪਣੀ ਪਿੱਠ ਸਿੱਧੀ ਕਰਨ ਲੱਗੀ ਤਾਂ ਪੀੜ ਨਾਲ ਉਹਦੀਆਂ ਝੁਰੜੀਆਂ ਹੋਰ ਸੰਘਣੀਆਂ ਹੋ ਗਈਆਂ। ਅੱਖਾਂ ਵਿੱਚੋਂ ਪਾਣੀ ਡਿੱਗਣ ਲੱਗਾ। ਇੱਕ ਹੱਥ ਨਾਲ ਡੰਗੋਰੀ ਸਾਂਭ ਕੇ ਦੂਜੇ ਨਾਲ ਲੱਕ ਨੂੰ ਸਹਾਰਾ ਦਿੱਤਾ, ਪਰ ਪਿੱਠ ਫਿਰ ਵੀ ਸਿੱਧੀ ਨਾ ਹੋਈ। "ਓਏ ਵੇ ਡਾਢਿਆ!" ਪੀੜ ਵਿੰਨ੍ਹਿਆਂ ਇੱਕ ਲੰਮਾ ਹਉਕਾ ਭਰਿਆ ਤੇ ਨਿਢਾਲ ਹੋ ਕੇ ਉੱਥੇ ਹੀ ਢਹਿ ਪਈ। "ਹੁਣ ਕੋਈ ਮੇਰੀ ਉਮਰ ਐ ਤੈਨੂੰ ਪਰੋਸੇ ਲਿਆ ਕੇ ਦੇਣ ਦੀ? ਸਾਰੀ ਉਮਰ ਵੱਡਾ ਧਰਮਾਤਮਾ ਬਣਿਆ ਫਿਰਦਾ ਰਿਹਾ, ਜੇ ਕਲਾ ਹੋਵੇ ਤਾਂ ਕੋਈ ਕੌਤਕ ਨਾ ਵਿਖਾਵੇਂ?" ਫਿਰ ਉਹ ਚੁੰਨੀ ਦੇ ਪੱਲੇ ਨਾਲ ਮੂੰਹ ਕੱਜ ਕੇ ਡੁਸਕਣ ਲੱਗ ਪਈ ਤੇ ਬਿੰਦ ਕੁ ਪਿੱਛੋਂ ਹੌਲੀ-ਹੌਲੀ ਵੈਣ ਪਾਉਣ ਲੱਗ ਪਈ। "ਮੈਥੋਂ ਹੁਣ ਤੇਰਾ ਖਾਣਾ ਨਹੀਂ ਪੁੱਗਦਾ ਵੇ ਮੇਰੇ ਰਾਜੇ ਸਹੁਰੇ ਦਿਆ ਪੁੱਤਾ। ਤੈਨੂੰ ਕਿਤੇ ਵੀ ਮੇਰੇ 'ਤੇ ਤਰਸ ਨਾ ਆਇਆ ਵੇ ਜੱਗ ਸੀਰ ਪਵਾ ਕੇ ਸੀਰ ਨਿਖੇੜਨ ਵਾਲਿਆ। ਕੋਈ ਸਿਵਿਆਂ 'ਤੇ ਦੀਵਾ ਬਾਲਣ ਜੋਗਾ ਵੀ ਨਹੀਂ ਰਹਿਣਾ ਵੇ ਵੱਡੇ ਪਰਿਵਾਰਾਂ ਵਾਲਿਆ। ਜੇ ਕਿਤੇ ਨਾ ਤੂੰ ਮੇਰੀ ਸਾਰ ਨੂੰ ਬੌੜਿਆ ਵੇ ਪਿਛਲੇ ਜਨਮਾਂ ਦਿਆ ਵੈਰੀਆ। ਜਗਸੀਰ ਪਹਿਲਾਂ ਤਾਂ ਕੁਝ ਚਿਰ ਚੁੱਪ ਕਰਕੇ ਬੈਠਾ ਰਿਹਾ, ਪਰ ਫਿਰ ਨੰਦੀ ਦੇ ਵੈਣਾਂ ਨੇ ਉਹਦੇ ਮਨ ਉੱਤੇ ਅਜਿਹਾ ਅਸਰ ਕੀਤਾ ਕਿ ਉਹਦਾ ਅੰਦਰ ਬੇਕਾਬੂ ਹੋ ਕੇ ਉਛਲ ਪਿਆ। ਬੜਾ ਯਤਨ ਕਰਕੇ ਵੀ ਉਹ ਆਪਣੇ ਆਪ ਨੂੰ ਸੰਭਾਲ ਨਾ ਸਕਿਆ ਤੇ ਅੱਖਾਂ ਮੱਲੋ-ਜ਼ੋਰੀ ਵਹਿਣ ਲੱਗ ਪਈਆਂ। "ਬੱਸ ਕਰ ਬੇਬੇ।" ਉਸ ਪੱਗ ਦੇ ਲੜ ਨਾਲ ਅੱਖਾਂ ਪੂੰਝਦਿਆਂ ਘੱਗੀ ਆਵਾਜ਼ ਵਿੱਚ ਨੰਦੀ ਨੂੰ ਤਰਲਾ ਕੀਤਾ, ਪਰ ਨੰਦੀ ਨਾ ਹਟੀ। ਜਦੋਂ ਵੈਣ ਪਾ-ਪਾ ਤੇ ਰੋ-ਰੋ ਉਹਦਾ ਅੰਦਰ ਹੌਲਾ ਹੋ ਗਿਆ ਤਾਂ ਆਪੇ ਹੀ ਚੁੱਪ ਹੋ ਗਈ। ਓਨਾ ਚਿਰ ਜਗਸੀਰ ਦੀਆਂ ਅੱਖਾਂ ਵੀ ਨਾ ਸੁੱਕੀਆਂ। "ਤੈਨੂੰ ਮੇਰਾ ਇੱਕ ਪੁੱਤ ਕੀ ਯਾਦ ਕਰੂ ਵੇ ਦੋਜ਼ਖੀ ਜਾਣਿਆ।" ਨੰਦੀ ਨੇ ਡਿਸਕੋਰੀ ਲੈਂਦਿਆਂ ਜਗਸੀਰ ਦੇ ਪਿਓ ਨੂੰ ਇੱਕ ਹੋਰ ਉਲਾਂਭਾ ਦਿੱਤਾ ਤੇ ਫਿਰ ਰੋਟੀਆਂ ਵਾਲਾ ਪੋਣਾ ਖੋਲ੍ਹਦਿਆਂ ਹੌਲੀ-ਹੌਲੀ ਬੁੜਾਈ ਗਈ। "ਜੇ ਅਸੀਂ ਤੇਰੇ ਵਾਲੀ ਕਰੀਏ ਕਦੇ ਆ ਕੇ, ਤੇਰੇ ਵਾਲੀ ਸਾਰ ਨਾ ਲਈਏ, ਪਰ ਕਰੀਏ ਕੀ, ਸਰਦਾ ਨਹੀਂ। ਤੂੰ ਤਾਂ ਪੁੱਤ ਨੂੰ ਕਿਸੇ ਤਣ-ਪੱਤਣ ਨਹੀਂ ਲਾਇਆ, ਪਰ ਉਹਦੇ ਤੋਂ ਜਿਉਂਦੇ ਜੀਅ ਪਿੱਛਾ ਨਹੀਂ ਨਾ ਦਿੱਤਾ ਜਾਂਦਾ। ਤੇਰੇ ਵਰਗਾ ਪੱਥਰ ਬਣਿਆ ਨਹੀਂ ਜਾਂਦਾ।" ਇੰਜ ਬੋਲਦਿਆਂ ਨੰਦੀ ਨੇ ਪੋਣੇ ਵਿੱਚੋਂ ਇੱਕ ਮਿੱਠੀ ਰੋਟੀ ਉੱਤੇ ਮੁੱਠ ਕੁ ਚੌਲ ਧਰ ਕੇ ਜਗਸੀਰ ਦੇ ਪਿਓ ਦੀ ਮੜ੍ਹੀ ਵਿੱਚ ਰੱਖ ਦਿੱਤੇ।
ਫਿਰ ਕੱਚੀ ਲੱਸੀ ਵਾਲਾ ਕੁੱਜਾ ਚੁੱਕ ਕੇ ਕੁਝ ਲੱਸੀ ਮੜ੍ਹੀ ਉੱਤੇ ਡੋਲ੍ਹ ਦਿੱਤੀ ਤੇ ਕੁੱਜਾ ਮੱਥੇ ਨੂੰ ਲਾ ਕੇ ਮੁੜ ਉਵੇਂ ਬੁੜਬੁੜਾਉਣ ਲੱਗ ਪਈ। ਲੈ ਜੋ ਨਿਭ ਗਈ ਸੋ ਭਲੀ, ਹੁਣ ਮੈਥੋਂ ਹੋਰ ਆਸ ਨਾ ਰੱਖੀਂ। ਅਗਲੀ ਫ਼ਸਲ ਨੂੰ ਜੇ ਮੰਨਤਾਂ ਕਰਾਉਣ ਵਾਲੀ ਲਿਆਏਂਗਾ ਤਾਂ ਖ਼ਬਰ ਨਹੀਂ ਡਿੱਗਦੀ ਢਹਿੰਦੀ ਮੈਂ ਵੀ ਆਜੂੰ, ਨਹੀਂ ਤਾਂ ਰੱਬ ਰਾਜ਼ੀ। ਹੁਣ ਬਹੁਤਾ ਚਿਰ ਨਹੀਂ ਮੈਥੋਂ ਹੋਰ ਕੱਟੀਂਦਾ। ਜੇ ਕੁਛ ਕਰਨ ਜੋਗਾ ਨਹੀਂ ਤਾਂ ਆਪਦੇ ਕੋਲੇ ਹੀ ਸੱਦ ਲੈ। ਦਿਨ ਰਾਤ ਐਂ ਦੇਖ-ਦੇਖ ਕਲਪਾਂ ਤਾਂ ਨਾ। ਬੋਲਦਿਆਂ ਹੀ ਇੱਕ ਹੋਰ ਰੋਟੀ ਚੁੱਕੀ ਤੇ ਡੰਗੋਰੀ ਫੜ ਕੇ ਬਲਦਾਂ ਵੱਲ ਤੁਰ ਪਈ। ਅੱਧੀ-ਅੱਧੀ ਕਰਕੇ ਉਹਨੇ ਰੋਟੀ ਬਲਦਾਂ ਨੂੰ ਚਾਰ ਦਿੱਤੀ ਤੇ ਉਹਨਾਂ ਦੋਹਾਂ ਦੇ ਮੱਥਿਆਂ ਨੂੰ ਛੁਹਾ ਕੇ ਹੱਥ ਜੋੜੇ। ਵਾਪਸ ਆ ਕੇ ਬਚਦੀਆਂ ਤਿੰਨ ਰੋਟੀਆਂ ਉੱਤੇ ਚੌਲ ਧਰ ਕੇ ਜਗਸੀਰ ਨੂੰ ਦੇ ਦਿੱਤੇ। ਉਹਨੇ ਰੋਟੀਆਂ ਤਾਂ ਫੜ ਲਈਆਂ, ਪਰ ਮਨ ਭਰਿਆ ਹੋਣ ਕਰਕੇ ਉਹਤੋਂ ਮਸਾਂ ਅੱਧੀ ਰੋਟੀ ਹੀ ਖਾਧੀ ਗਈ। ਨੰਦੀ ਦਿਆਂ ਵੈਣਾਂ ਦਾ ਅਸਰ ਉਹਦੇ ਉੱਤੇ ਪਹਿਲਾਂ ਇੰਨਾ ਕਦੇ ਨਹੀਂ ਸੀ ਹੋਇਆ। ਅੱਗੇ ਜੇ ਕਿਤੇ ਉਹ ਇੰਜ ਰੋਣ ਵੀ ਲੱਗ ਪੈਂਦੀ ਤਾਂ ਉਹ ਹਮੇਸ਼ਾ ਇਸ ਗੱਲ ਨੂੰ ਹਾਸੇ 'ਤੇ ਪਾ ਕੇ ਮਖੌਲ ਕਰਕੇ ਟਾਲ ਦਿੰਦਾ, ਪਰ ਅੱਜ ਉਹਤੋਂ ਆਪਣਾ ਆਪ ਕਾਬੂ ਹੀ ਨਹੀਂ ਸੀ ਆ ਰਿਹਾ। ਬੇਬੇ, ਆਹ ਪੋਣੇ 'ਚ ਰੱਖ ਕੇ ਬੰਨ੍ਹ ਦੇ, ਮੈਂ ਫੇਰ ਖਾਊਂ, ਹੁਣ ਭੁੱਖ ਨਹੀਂ। ਉਹਨੇ ਬਚੀਆਂ ਢਾਈ ਰੋਟੀਆਂ ਚੌਲਾਂ ਵਾਲੇ ਛੰਨੇ ਵਿੱਚ ਰੱਖਦਿਆਂ ਆਖਿਆ ਤੇ ਨੰਦੀ ਦੀ ਕੋਈ ਗੱਲ ਸੁਣੇ ਬਿਨਾਂ ਉੱਠ ਕੇ ਹਲ ਮਗਰ ਜਾ ਲੱਗਿਆ। ਨੰਦੀ ਮੁੜ ਫਿੱਸ ਪਈ ਤੇ ਛੰਨਾ ਪੋਣੇ ਵਿੱਚ ਬੰਨ੍ਹਦਿਆਂ ਫੇਰ ਦਬਵੀਂ ਆਵਾਜ਼ ਨਾਲ ਵੈਣ ਪਾਉਣ ਲੱਗ ਪਈ। ਉਹ ਰੋਟੀਆਂ ਉਹਨੇ ਟਾਹਲੀ ਦੇ ਮੁੱਢ ਨਾਲ ਮੜ੍ਹੀ ਦੇ ਪਿਛਲੇ ਪਾਸੇ ਸਾਂਭ ਦਿੱਤੀਆਂ। ਜਦੋਂ ਪਿੰਡ ਨੂੰ ਮੁੜਨ ਲੱਗੀ ਤਾਂ ਉਹਦਾ ਮਰਨਾਊ ਸਰੀਰ ਮਿੱਟੀ ਹੋ ਗਿਆ ਸੀ ਤੇ ਉਂਝ ਹੀ ਬੇਸੁੱਧ ਜਿਹੀ ਹੋਈ ਉਹ ਤੁਰੀ ਆਈ। ਸੂਰਜ ਤਕੜਾ ਚੜ੍ਹ ਆਇਆ ਸੀ। ਜਗਸੀਰ ਨੇ ਬਲਦਾਂ ਨੂੰ ਲਲਕਾਰਾ ਮਾਰਿਆ। ਉਹ ਤਿੱਖੇ ਹੋ ਗਏ, ਪਰ ਆਪ ਉਹਦੀਆਂ ਲੱਤਾਂ ਹੁਣ ਤੁਰਦੀਆਂ ਨਹੀਂ ਸਨ। ਨਾ ਮੁੰਨੇ ਉੱਤੇ ਦਬਾਅ ਪੈਂਦਾ ਸੀ, ਨਾ ਕਾਹਲ ਨਾਲ ਪੈਰ ਪੁੱਟਿਆ ਜਾਂਦਾ ਸੀ। ਉਹ ਹਲ ਦੇ ਮਗਰ ਇੰਜ ਤੁਰ ਰਿਹਾ ਸੀ ਜਿਵੇਂ ਬਲਦਾਂ ਦੇ ਪਿੱਛੇ ਪਾਇਆ ਧਰੀਕੀਦਾ ਜਾ ਰਿਹਾ ਹੋਵੇ। ਪਾ ਉਵੇਂ ਤੁਰਦਿਆਂ ਜਦੋਂ ਉਸ ਉਤਾਂਹ ਨਿਗਾਹ ਕੀਤੀ ਤਾਂ ਨੰਦੀ ਕੁੱਬੀ-ਕੁੱਬੀ ਪਹੇ ਦੀਆਂ ਭੜੀਆਂ ਓਹਲੇ ਤੁਰੀ ਜਾਂਦੀ ਉਹਨੂੰ ਦਿਸੀ ਤੇ ਫਿਰ ਅਲੋਪ ਹੋ ਗਈ। ਮੈਂ ਉਮੀਦ ਕਰਦੀ ਹਾਂ ਕਿ ਨਾਵਲ ਦਾ ਜਿਹੜਾ ਇਹ ਦੂਸਰਾ ਭਾਗ ਹੈ ਤੁਹਾਨੂੰ ਵਧੀਆ ਲੱਗੇਗਾ ਤੇ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਇਹਦਾ ਤੀਸਰਾ ਭਾਗ ਹੈ ਉਹ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ।